ਗੁਰੂ ਪਿਆਰਿਓ, ਜੇਠ ਦੇ ਮਹੀਨੇ ਦੀ ਆਰੰਭਤਾ ਹੋ ਚੁੱਕੀ ਹੈ। ਇਹ ਮਹੀਨੇ ਦੇ ਵਿੱਚ ਸਾਨੂੰ ਕਿੰਨਾਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਜਿਸ ਕਰਕੇ ਸਾਡਾ ਇਹ ਮਹੀਨਾ ਸੁੱਖਾਂ ਭਰਿਆ, ਖੁਸ਼ੀਆਂ ਖੇੜਿਆਂ ਭਰਿਆ ਬਤੀਤ ਹੋਵੇ। ਤਾਂ ਆਓ ਆਪਾਂ ਸਾਰੇ ਇਹ ਜਾਣਦੇ ਹਾਂ ਜੀ। ਜੇਠ ਦੇ ਮਹੀਨੇ ਵਿੱਚ ਗਰਮੀ ਜਿਹੜੀ ਬਹੁਤ ਜ਼ਿਆਦਾ ਹੋ ਜਾਂਦੀ ਆ। ਇਹਨਾਂ ਦਿਨਾਂ ਵਿੱਚ ਲੂੰ ਵੀ ਬਹੁਤ ਜ਼ਿਆਦਾ ਵਗਦੀ ਆ। ਜਦੋਂ ਆਪਾਂ ਕਿਤੇ ਸਫ਼ਰ ਕਰਨਾ ਹੋਵੇ ਔਖਾ ਲੱਗਦਾ ਅਤੇ ਗਰਮੀ ਦੇ ਕਰਕੇ ਕਈ ਵਾਰ ਸਾਡਾ ਅੰਮ੍ਰਿਤ ਵੇਲੇ ਉੱਠਣ ਨੂੰ ਜੀਅ ਨਹੀਂ ਕਰਦਾ। ਉਹਦਾ ਕਾਰਨ ਕੀ ਹੁੰਦਾ ਸਭ ਤੋਂ ਵੱਡਾ ਕਿ ਦਿਨ ਜਿਹੜੇ ਆ ਉਹ ਵੱਡੇ ਹੋ ਜਾਂਦੇ ਆ। ਜੇਠ ਮਹੀਨੇ ਵਿੱਚ ਦਿਨ ਜਿਹੜੇ ਆ ਬਹੁਤ ਵੱਡੇ ਹੋ ਜਾਂਦੇ ਆ, ਰਾਤਾਂ ਛੋਟੀਆਂ ਹੋ ਜਾਂਦੀਆਂ ਅਤੇ ਰਾਤ ਨੂੰ ਸਾਡੀ ਨੀਂਦ ਜਿਹੜੀ ਆ ਪੂਰੀ ਨਹੀਂ ਹੁੰਦੀ, ਜਿਹਦੇ ਕਰਕੇ ਕੀ ਹੁੰਦਾ ਵੀ ਅਸੀਂ ਦੇਰ ਨਾਲ ਸੌਂਦੇ ਹਾਂ। ਸਭ ਤੋਂ ਵੱਡਾ ਕਾਰਨ ਤਾਂ ਅੰਮ੍ਰਿਤ ਵੇਲੇ ਨਾ ਉੱਠਣ ਦਾ ਇਹੀ ਆ ਕਿ ਰਾਤ ਨੂੰ ਅਸੀਂ ਸਮੇਂ ਸਿਰ ਨਹੀਂ ਸੌਂਦੇ ਹੈਗੇ। ਬਹੁਤ ਲੋਕ ਇਹ ਗਲਤੀ ਕਰਦੇ ਆ, ਮੈਂ ਸਾਰਿਆਂ ਨੂੰ ਨਹੀਂ ਕਹਿੰਦਾ, ਬਹੁਤ ਲੋਕ ਜਿਹੜੇ ਗਲਤੀ ਕਰਦੇ ਆ ਵੀ ਰਾਤ ਨੂੰ ਦੇਰ ਨਾਲ ਸੌਂਦੇ ਆ। ਇੱਕ ਤਾਂ ਰਾਤਾਂ ਛੋਟੀਆਂ ਹੁੰਦੀਆਂ, ਇੱਕ ਸੌਂਦੇ ਉਹ ਦੇਰ ਨਾਲ ਆ, ਫਿਰ ਉਹਨਾਂ ਦੀ ਨੀਂਦ ਨਹੀਂ ਪੂਰੀ ਹੁੰਦੀ, ਇਕਾਗਰਤਾ ਨਹੀਂ ਬਣਦੀ, ਜਿਹੜੇ ਵੀ ਕੰਮ ਨੂੰ ਕਰਦੇ ਆ ਉਹ ਠੀਕ ਢੰਗ ਨਾਲ ਨਹੀਂ ਹੋ ਪਾਉਂਦਾ। ਇਹਦਾ ਇਲਾਜ ਇਹ ਆ ਕਿ ਇਹਨਾਂ ਦਿਨਾਂ ਦੇ ਵਿੱਚ ਤੁਸੀਂ ਜਦੋਂ ਰਾਤਾਂ ਆਪਾਂ ਨੂੰ ਪਤਾ ਵੀ ਛੋਟੀਆਂ ਨੇ ਤਾਂ ਸਾਨੂੰ ਸਮੇਂ ਸਿਰ ਸੌਂ ਜਾਣਾ ਚਾਹੀਦਾ, ਫੇਰ ਹੀ ਅਸੀਂ ਅੰਮ੍ਰਿਤ ਵੇਲੇ ਉੱਠ ਸਕਦੇ ਹਾਂ। ਪਹਿਲੀ ਗੱਲ ਜਿਹੜੀ ਆ ਤੁਸੀਂ ਉਹਦਾ ਖਾਸ ਖਿਆਲ ਰੱਖਣਾ ਵੀ ਰਾਤਾਂ ਛੋਟੀਆਂ ਨੇ। ਜੇਠ ਦਾ ਭਾਵ ਹੀ ਇਹ ਹੁੰਦਾ ਵੱਡਾ। ਜੇਠ ਆਪਾਂ ਕਹਿੰਦੇ ਆ ਰਿਸ਼ਤੇ ਵਿੱਚ ਵੀ ਵੱਡੇ ਨੂੰ ਜੇਠ ਕਿਹਾ ਜਾਂਦਾ। ਇਸ ਕਰਕੇ ਹੀ ਇਹ ਜੇਠ ਦਾ ਜਿਹੜਾ ਮਹੀਨਾ, ਇਹਦੇ ਵਿੱਚ ਬਾਕੀ ਮਹੀਨਿਆਂ ਨਾਲੋਂ ਦਿਨ ਆ ਉਹਨਾਂ ਦੀ ਲੰਬਾਈ ਜ਼ਿਆਦਾ ਹੁੰਦੀ ਆ। ਇਸ ਕਰਕੇ ਨਾ ਤੁਸੀਂ ਖਾਸ ਖਿਆਲ ਰੱਖਣਾ ਜਿਹੜੀ ਮੈਂ ਤੁਹਾਨੂੰ ਇੱਥੇ ਗੱਲ ਕਹਿ ਰਿਹਾ ਵੀ ਆਰਾਮ ਦੇ ਨਾਲ ਸਾਰਾ ਜਿਹੜਾ ਤੁਸੀਂ ਰਾਤ ਨੂੰ ਸਾਰੇ ਕੰਮ ਕਰਕੇ ਚੜ੍ਹਦੀ ਕਲਾ ਦੇ ਵਿੱਚ ਰੱਬ ਦਾ ਸ਼ੁਕਰਾਨਾ ਕਰਕੇ ਸੌਂ ਜਾਣਾ ਸਮੇਂ ਸਿਰ, ਕਿਉਂਕਿ ਜੇ ਸਮੇਂ ਸਿਰ ਸੌਂਵੋਗੇ ਸਮੇਂ ਸਿਰ ਜਾਗੋਗੇ। ਹੁਣ ਦੂਜੀ ਗੱਲ ਜਿਹੜੀ ਮੈਂ ਇੱਥੇ ਤੁਹਾਨੂੰ ਦੱਸਣੀ ਆ ਉਹਦੇ ਵੱਲ ਵੀ ਗੌਰ ਕਰਿਓ। ਆਪਾਂ ਸਾਰੇ ਬਹੁਤ ਵਾਰੀ ਇਹ ਕਹਿੰਦੇ ਆ ਕਿੰਨੀ ਗਰਮੀ ਆ, ਕਿੰਨੀ ਗਰਮੀ ਆ, ਪਰ ਕਦੇ ਅਸੀਂ ਆਸੇ-ਪਾਸੇ ਜਿਹੜੀਆਂ ਚਿੜੀਆਂ ਹਨ, ਪੰਛੀ ਹਨ ਆਲੇ ਦੁਆਲੇ ਸਾਡੇ, ਅਸੀਂ ਉਹਨਾਂ ਦਾ ਧਿਆਨ ਹੀ ਨਹੀਂ ਰੱਖਦੇ। ਅਸੀਂ ਕਰਮ ਜਿਹੜੇ ਆ ਇਹੋ ਜਿਹੇ ਕਰਦੇ ਆ ਵੀ ਰੱਬ ਤੋਂ ਦੂਰ ਹੁੰਦੇ ਜਾ ਰਹੇ ਆ। ਅਸਲ ਦੇ ਵਿੱਚ ਸਾਨੂੰ ਆਪਣੇ ਕੋਠਿਆਂ ਦੀਆਂ ਛੱਤਾਂ ਉੱਪਰ ਇਹ ਜੋ ਬੇਜ਼ੁਬਾਨ ਪੰਛੀ ਹਨ ਇਹਨਾਂ ਵਾਸਤੇ ਪਾਣੀ ਜ਼ਰੂਰ ਰੱਖਣਾ ਚਾਹੀਦਾ, ਕਿਉਂਕਿ ਗਰਮੀ ਇੰਨੀ ਹੁੰਦੀ ਆ, ਇਹਨਾਂ ਨੂੰ ਪਾਣੀ ਨਹੀਂ ਲੱਭਦਾ। ਇਹ ਸਾਡੇ ਕੋਠਿਆਂ 'ਤੇ ਆਉਂਦੇ ਆ, ਘਰਾਂ 'ਚ ਆਉਂਦੇ ਆ। ਅਸੀਂ ਆਪ ਤਾਂ ਫਰਿੱਜ ਦੇ ਵਿੱਚੋਂ ਠੰਡਾ ਪਾਣੀ ਕੱਢ ਕੇ ਪੀ ਲੈਂਦੇ ਹਾਂ, ਪਰ ਕਦੇ ਇਹਨਾਂ ਦੇ ਬਾਰੇ ਨਹੀਂ ਸੋਚਦੇ। ਬਹੁਤ ਥੋੜ੍ਹੇ ਲੋਕ ਆ ਜਿਹੜੇ ਇਹਨਾਂ ਦੇ ਬਾਰੇ ਸੋਚਦੇ ਆ, ਉਹ ਵੀ ਗੁਰਮੁਖ ਪਿਆਰੇ ਧੰਨ ਹੀ ਆ। ਤਾਂ ਜੇ ਤੁਸੀਂ ਇਹ ਗਲਤੀ ਕਰਦੇ ਹੋ, ਕਦੇ ਵੀ ਇਹ ਭੁੱਲ ਨਹੀਂ ਕਰਨੀ। ਪੰਛੀਆਂ ਵਾਸਤੇ ਹਮੇਸ਼ਾ ਤੁਸੀਂ ਆਹ ਦਿਨਾਂ ਦੇ ਵਿੱਚ ਉਹਨਾਂ ਨੂੰ ਸਵੇਰ ਵੇਲੇ ਰੋਟੀ ਵੀ ਜ਼ਰੂਰ ਪਾਉਣੀ ਆ ਚੂਰ ਕੇ, ਅਤੇ ਉਹਨਾਂ ਨੂੰ ਮੈਂ ਕਹਾਂਗਾ ਵੀ ਇਹ ਜਿਹੜਾ ਪਾਣੀ ਆ ਇੱਕ ਸੇਵਾ ਹੀ ਆ।
ਇਹ ਸੇਵਾ ਜ਼ਰੂਰ ਕਰਨੀ ਆ। ਉਹ ਤੁਹਾਡੇ ਘਰੇ ਆਉਣਗੇ, ਛਕਣਗੇ, ਅਸੀਸਾਂ ਦੇ ਕੇ ਜਾਣਗੇ ਤੁਹਾਨੂੰ। ਤੁਹਾਡੇ ਘਰ ਵਿੱਚ ਖੁਸ਼ੀਆਂ, ਬਰਕਤਾਂ ਸਭ ਕੁਝ ਆਵੇਗਾ ਤੇ ਰੌਣਕ ਲੱਗੀ ਰਹੇਗੀ ਇਹਨਾਂ ਦੀ। ਤਾਂ ਇਹ ਜਿਉਂਦੇ ਜੀ ਵਸਦੇ ਘਰਾਂ 'ਚ ਹੀ ਆਉਂਦੇ ਹੁੰਦੇ ਆ, ਇੱਕ ਆਸ ਲੈ ਕੇ ਆਉਂਦੇ ਹੁੰਦੇ ਆ। ਤੇ ਜਿਹੜੇ ਘਰ ਇਹਨਾਂ ਨੂੰ ਕੁਝ ਨਹੀਂ ਪਾਉਂਦੇ, ਮੈਂ ਕਹੂੰਗਾ ਮਾਫ ਕਰਨਾ ਵੀ ਉਹ ਮੁਰਦੇ ਹੀ ਆ, ਉਹਨਾਂ ਦੇ ਅੰਦਰ ਸਿੱਖੀ ਮਰ ਚੁੱਕੀ ਆ। ਕਿਉਂਕਿ ਸਿੱਖੀ ਕਿੱਥੋਂ ਸ਼ੁਰੂ ਹੁੰਦੀ ਆ? ਦਇਆ ਤੋਂ ਸ਼ੁਰੂ ਹੁੰਦੀ ਆ ਨਾ। ਤਾਂ ਇਹ ਚੀਜ਼ਾਂ ਦਾ ਤੁਸੀਂ ਧਿਆਨ ਰੱਖਣਾ ਵਾ। ਅੱਗੇ ਹੁਣ ਤੀਜੀ ਗੱਲ ਜਿਹੜੀ ਮੈਂ ਆਪ ਜੀ ਨੂੰ ਇੱਥੇ ਦੱਸਣੀ ਚਾਹੁੰਦਾ, ਉਹ ਬਹੁਤ ਵੱਡੀ ਗਲਤੀ ਆ ਸਾਡੀ, ਇੱਕ ਵੱਡੀ ਭੁੱਲ ਕਰਦੇ ਆ। ਇਹਨਾਂ ਦਿਨਾਂ ਦੇ ਵਿੱਚ ਅਸੀਂ ਬਾਹਰੋਂ ਆਉਂਦੇ ਹਾਂ, ਕਈ ਵਾਰੀ ਅਸੀਂ ਫਰਿੱਜ ਵਾਲਾ ਠੰਡਾ ਠੰਡਾ ਪਾਣੀ ਪੀ ਲੈਂਦੇ ਹਾਂ ਤੇ ਬਿਮਾਰ ਹੋ ਜਾਂਦੇ ਹਾਂ। ਕਦੇ ਵੀ ਤੁਸੀਂ ਫਰਿੱਜ ਵਾਲੇ ਪਾਣੀ ਦੀ ਵਰਤੋਂ ਨਹੀਂ ਕਰਨੀ। ਸਗੋਂ ਮੈਂ ਤਾਂ ਤੁਹਾਨੂੰ ਕਹੂੰਗਾ ਤੁਸੀਂ ਘਰ ਦੇ ਵਿੱਚ ਘੜਾ ਖਰੀਦ ਕੇ ਰੱਖੋ, ਉਹਦੇ ਵਿੱਚ ਪਾਣੀ ਪਾ ਕੇ ਰੱਖੋ। ਘੜੇ ਵਾਲਾ ਪਾਣੀ ਹੀ ਤੁਸੀਂ ਪੀਆ ਕਰੋ, ਕਦੇ ਵੀ ਫਰਿੱਜ ਵਾਲਾ ਪਾਣੀ ਤੁਸੀਂ ਨਹੀਂ ਪੀਣਾ। ਇਹ ਵੀ ਬਹੁਤ ਜਾਣੇ ਗਲਤੀ ਕਰਦੇ ਆ। ਇਸ ਕਰਕੇ ਫਿਰ ਉਹ ਕਹਿ ਦਿੰਦੇ ਆ ਵੀ ਸਾਨੂੰ ਬਿਮਾਰੀਆਂ ਲੱਗ ਗਈਆਂ ਜਾਂ ਸਾਨੂੰ ਬੁਖਾਰ ਹੋ ਗਿਆ। ਜਦੋਂ ਆਪਾਂ ਇੱਕਦਮ ਬਾਹਰੋਂ ਆਉਂਦੇ ਹਾਂ ਤੇ ਫਰਿੱਜ ਵਿੱਚੋਂ ਕੱਢ ਕੇ ਠੰਡਾ ਠੰਡਾ ਪਾਣੀ ਪੀ ਲੈਂਦੇ ਹਾਂ, ਫਿਰ ਉਹ ਤਾਲਮੇਲ ਸਰੀਰ ਦਾ ਜਿਹੜਾ ਠੀਕ ਨਹੀਂ ਰਹਿੰਦਾ। ਇਹ ਇੱਕ ਵੱਡੀ ਗਲਤੀ ਆ, ਕਿਉਂਕਿ ਜੇ ਸਿਹਤ ਠੀਕ ਆ ਫਿਰ ਹੀ ਆਪਾਂ ਨਾਮ ਜਪ ਸਕਦੇ ਹਾਂ, ਸਿਹਤ ਠੀਕ ਆ ਫਿਰ ਹੀ ਆਪਾਂ ਕਿਰਤ ਕਰ ਸਕਦੇ ਹਾਂ। ਸਿਹਤ ਗਈ ਤਾਂ ਬੰਦੇ ਦਾ ਸਭ ਕੁਝ ਹੀ ਗਿਆ। ਇਸ ਕਰਕੇ ਤੁਸੀਂ ਇਹਨਾਂ ਚੀਜ਼ਾਂ ਦਾ ਖਾਸ ਖਿਆਲ ਰੱਖਣਾ ਵਾ। ਤਾਂ ਘੜੇ ਦੀ ਵਰਤੋਂ ਕਰਨੀ ਆ ਪੀਣ ਵਾਲੇ ਪਾਣੀ ਵਾਸਤੇ। ਹੁਣ ਕਈ ਲੋਕ ਆ ਜਿਹੜੇ ਘਰਾਂ ਦੇ ਵਿੱਚ ਟੂਟੀਆਂ ਵਾਲੇ ਜਿਹੜੇ ਘੜੇ ਆ ਉਹਨਾਂ ਦੇ ਰੱਖੇ ਹੋਏ ਆ, ਉਹ ਟੂਟੀ ਪਲਾਸਟਿਕ ਦੀ ਹੁੰਦੀ ਆ। ਇਹ ਚੀਜ਼ਾਂ ਨੂੰ ਤੁਸੀਂ ਕਦੇ ਵੀ ਆਧੁਨਿਕ ਯੁੱਗ ਦੇ ਵਿੱਚ ਨਹੀਂ ਲਿਆ ਕੇ ਦੇਖ ਸਕਦੇ, ਕਿਉਂਕਿ ਪੁਰਾਤਨ ਸਮੇਂ ਜਿਹੜੀ ਚੀਜ਼ ਬਣੀ ਆ ਉਹ ਜਿਹੜੇ ਚੱਪਣ ਵਾਲੇ ਘੜੇ ਆ ਉਹੀ ਸਹੀ ਆ, ਟੂਟੀਆਂ ਵਾਲੇ ਘੜੇ ਸਹੀ ਨਹੀਂ ਹਨ ਜੀ। ਮੈਂ ਤੁਹਾਨੂੰ ਇਹ ਦੱਸੂੰਗਾ ਕਿ ਤੁਸੀਂ ਜਦੋਂ ਦੂਜਾ ਘੜਾ ਵਰਤ ਕੇ ਦੇਖੋਗੇ ਜੋ ਚੱਪਣ ਵਾਲਾ ਹੈ ਤੇ ਇੱਕ ਟੂਟੀ ਵਾਲਾ, ਇਹਦੇ ਵਿੱਚ ਅੰਤਰ ਬਹੁਤ ਜ਼ਿਆਦਾ ਵਾ। ਇਹ ਜਦੋਂ ਤੁਸੀਂ ਵਰਤੋਗੇ ਤੁਹਾਨੂੰ ਆਪ ਨੂੰ ਖੁਦ ਨੂੰ ਹੀ ਪਤਾ ਲੱਗ ਜਾਣਾ। ਤਾਂ ਕਈ ਵਾਰੀ ਅਸੀਂ ਜਿਹੜੀਆਂ ਪੁਰਾਤਨ ਚੀਜ਼ਾਂ ਉਹਨਾਂ ਨੂੰ ਆਧੁਨਿਕ ਰੂਪ ਦੇਣ ਲੱਗਦੇ ਹਾਂ ਤਾਂ ਸਾਰਾ ਵਿਗਾੜ ਕਰ ਲੈਂਦੇ ਹਾਂ। ਇਹ ਇੱਕ ਵੱਡੀ ਭੁੱਲ ਆ। ਇਹ ਗੱਲ ਨੂੰ ਪੱਲੇ ਬੰਨ੍ਹ ਲਓ ਕਿ ਘੜਾ ਕਿਹੜਾ ਵਰਤਣਾ, ਫਰਿੱਜ ਦਾ ਪਾਣੀ ਬਿਲਕੁਲ ਨਹੀਂ ਵਰਤਣਾ ਇਹਨਾਂ ਦਿਨਾਂ ਵਿੱਚ। ਬੱਚੇ ਕਈ ਵਾਰੀ ਜਿੱਦ ਕਰਦੇ ਆ, ਬੱਚੇ ਤੁਹਾਨੂੰ ਵੇਖ ਕੇ ਹੀ ਜਿੱਦ ਕਰਦੇ ਆ। ਕਦੇ ਵੀ ਤੁਸੀਂ ਜਦੋਂ ਜਿਹੜੀ ਚੀਜ਼ ਕਰੋਗੇ ਗਲਤ ਕਰੋਗੇ, ਬੱਚੇ ਉਹਨੂੰ ਕਾਪੀ ਕਰਨਗੇ। ਤਾਂ ਇਹਨਾਂ ਚੀਜ਼ਾਂ ਦਾ ਤੁਸੀਂ ਭਾਈ ਖਾਸ ਖਿਆਲ ਰੱਖਣਾ ਵਾ। ਇਹ ਗਲਤੀ ਜੇ ਕਰੋਗੇ ਉਹਦਾ ਸਰੀਰ 'ਤੇ ਤੁਹਾਡੇ ਬੁਰਾ ਪ੍ਰਭਾਵ ਪਵੇਗਾ ਹੀ ਪਵੇਗਾ। ਬਾਅਦ ਵਿੱਚ ਅਸੀਂ ਪਰਮਾਤਮਾ ਨੂੰ ਦੋਸ਼ ਦਿੰਦੇ ਹਾਂ। ਤਾਂ ਕਰਮ ਜਿਹੜੇ ਆਪਣੇ ਤੁਸੀਂ ਸਹੀ ਰੱਖਣੇ ਆ। ਅੱਗੇ ਹੁਣ ਚੌਥੀ ਗੱਲ, ਇਹ ਜੋ jeth da mahina ਹੈ ਗੁਰਮੁਖ ਪਿਆਰਿਓ, ਇਹਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸ਼ਹੀਦਾਂ ਦੇ ਸਰਤਾਜ, ਉਹਨਾਂ ਦੀ ਯਾਦ ਵਿੱਚ ਤੁਸੀਂ ਸ੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਵੀ ਕਰ ਸਕਦੇ ਹੋ, ਕਿਉਂਕਿ ਦਿਨ ਬਹੁਤ ਜ਼ਿਆਦਾ ਲੰਮੇ ਹੁੰਦੇ ਆ, ਦਿਨਾਂ ਦੀ ਲੰਬਾਈ ਵੱਧ ਹੁੰਦੀ ਆ।
ਸਾਰਾ ਦਿਨ ਜਿਹੜਾ ਆਪਾਂ ਇਸ ਤਰ੍ਹਾਂ ਸੌਂ ਕੇ ਗੁਜ਼ਾਰ ਦਈਏ ਜਾਂ ਕੰਮ ਧੰਦੇ ਵਿੱਚ ਕਿਰਤ ਕਰਦੇ ਹੀ ਗੁਜ਼ਾਰ ਦਈਏ, ਉਹ ਵੀ ਠੀਕ ਨਹੀਂ, ਕਿਉਂਕਿ ਕਿਰਤ ਦੇ ਨਾਲ ਨਾਮ ਜਪਣਾ ਵੀ ਵਾਹਿਗੁਰੂ ਦੀ ਮਰਿਆਦਾ ਵਿੱਚ ਹੀ ਆਉਂਦਾ। ਗੁਰੂ ਦੇ ਸਿਧਾਂਤ ਵੀ ਇਹ ਕਹਿੰਦੇ ਆ, ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਜਿਹੜਾ ਕਿ ਅਸੀਂ ਕਿਰਤ ਹੀ ਕਰਦੇ ਹਾਂ, ਨਾਮ ਤਾਂ ਅਸੀਂ ਜਪਦੇ ਹੀ ਨਹੀਂ। ਬਾਕੀ ਸਾਰੇ ਕੰਮ ਹੋ ਜਾਣੇ ਆ ਬੰਦਿਆ ਤੇਰੇ, ਇੱਕ ਤੇਰੇ ਤੋਂ ਨਾਮ ਹੀ ਨਹੀਂ ਜਪਿਆ ਜਾਣਾ। ਇਹ ਸੱਚੀ ਗੱਲ ਆ। ਬਾਕੀ ਹਰ ਚੀਜ਼ਾਂ ਨੂੰ ਟਾਲ ਮਟੋਲੇ ਆਪਾਂ ਕਰਕੇ ਇੱਕ ਨਾ ਇੱਕ ਦਿਨ ਕਰ ਹੀ ਦਿੰਦੇ ਹਾਂ, ਪਰ ਰੱਬ ਦੀ ਬੰਦਗੀ ਸਾਡੇ ਤੋਂ ਹੁੰਦੀ ਨਹੀਂ। ਆਹ ਕੰਮ ਸਾਡਾ ਇਸ ਤਰ੍ਹਾਂ ਰੁਕ ਗਿਆ, ਉਹ ਕੰਮ ਰੁਕ ਗਿਆ, ਸਾਰੇ ਕੰਮ ਹੀ ਹੋ ਜਾਂਦੇ ਆ, ਇੱਕ ਰੱਬ ਦਾ ਨਾਮ ਹੀ ਨਹੀਂ ਬੰਦਾ ਲੈਂਦਾ। ਬਾਕੀ ਹਰ ਕੰਮ ਜ਼ਰੂਰੀ ਸਮਝਾ ਇਸ ਇਨਸਾਨ ਨੇ, ਏਕ ਖੁਦਾ ਕੀ ਇਬਾਦਤ ਥੀ ਜੋ ਹਰ ਵਾਰ ਹੀ ਟਲਤੀ ਰਹੀ। ਸਾਡਾ ਇਸ ਤਰ੍ਹਾਂ ਉਹ ਹਾਲ ਹੋ ਗਿਆ ਵੀ ਬਾਕੀ ਸਾਰੇ ਕੰਮ ਤਾਂ ਅਸੀਂ ਕਰ ਹੀ ਲੈਣੇ ਹੁੰਦੇ ਆ, ਰੱਬ ਦੀ ਇਬਾਦਤ ਨਹੀਂ ਸਾਡੇ ਤੋਂ ਹੋ ਪਾਉਂਦੀ। ਇਹ ਇੱਕ ਵੱਡੀ ਭੁੱਲ ਆ। ਤਾਂ ਆਹ ਜਿਹੜੇ ਦਿਨ ਆ, ਇਹਨਾਂ ਵਿੱਚ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਸ਼ਹੀਦੀ ਨੂੰ ਤੁਸੀਂ ਚੇਤੇ ਰੱਖ ਕੇ ਗੁਰੂ ਮਹਾਰਾਜ ਅੱਗੇ ਅਰਦਾਸ ਕਰਕੇ ਰੋਜ਼ ਸ੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਸੰਗਤ ਰੂਪ ਵਿੱਚ ਵੀ ਕਰ ਸਕਦੇ ਹੋ, ਘਰੇ ਬੈਠ ਕੇ ਵੀ ਕਰ ਸਕਦੇ ਹੋ। ਜ਼ਰੂਰ ਤੁਸੀਂ ਇਹ ਕਰ ਸਕਦੇ ਹੋ ਤੇ ਇਹ ਤੁਹਾਨੂੰ ਕਰਨਾ ਵੀ ਚਾਹੀਦਾ। ਜੇਕਰ ਤੁਸੀਂ ਅਜਿਹਾ ਨਹੀਂ ਕਰੋਗੇ ਤਾਂ ਗੁਰੂ ਦੀਆਂ ਖੁਸ਼ੀਆਂ ਤੁਹਾਨੂੰ ਕਿਸ ਤਰ੍ਹਾਂ ਪ੍ਰਾਪਤ ਹੋ ਸਕਦੀਆਂ? ਕਿਉਂਕਿ ਭਾਈ ਗੁਰਦਾਸ ਜੀ ਕਹਿੰਦੇ ਆ, ਹਉ ਕੁਰਬਾਨੀ ਤਿੰਨਾਂ ਗੁਰਸਿੱਖਾਂ ਭਾਏ ਭਗਤ ਗੁਰਪੁਰਬ ਕਰੰਦੇ। ਉਹ ਗੁਰਸਿੱਖ ਧੰਨ ਹੁੰਦੇ ਆ ਜਿਹੜੇ ਆਪਣੇ ਗੁਰੂਆਂ ਦੀਆਂ ਯਾਦਾਂ ਮਨਾਉਂਦੇ ਆ, ਉਹਨਾਂ ਦੇ ਦਿਨ, ਉਹਨਾਂ ਦੇ ਗੁਰਪੁਰਬ, ਚਾਹੇ ਉਹ ਸ਼ਹੀਦੀ ਗੁਰਪੁਰਬ ਆ, ਚਾਹੇ ਪ੍ਰਕਾਸ਼ ਪੁਰਬ ਆ, ਚਾਹੇ ਸ਼ਹੀਦਾਂ ਸਿੰਘਾਂ ਦੇ ਦਿਨ ਆ, ਉਹ ਮਨਾਉਂਦੇ ਆ। ਕਿਉਂਕਿ 1984 ਜੂਨ ਮਹੀਨੇ ਦੇ ਵਿੱਚ ਇਹ ਘੱਲੂਘਾਰਾ ਜਿਹੜਾ ਵਾਪਰਿਆ ਆਪਾਂ ਜਾਣਦੇ ਹਾਂ। ਉਹ ਸ਼ਹੀਦਾਂ ਦੀ ਯਾਦ ਵਿੱਚ ਅਸੀਂ ਬਾਣੀ ਪੜ੍ਹ ਸਕਦੇ ਹਾਂ, ਬੱਚਿਆਂ ਨੂੰ ਉਹਨਾਂ ਦਾ ਇਤਿਹਾਸ ਦੱਸ ਸਕਦੇ ਹਾਂ। ਬਹੁਤ ਤਰੀਕੇ ਆ, ਕਿਉਂਕਿ ਦਿਨ ਵੱਡੇ ਆ। ਇਹਨਾਂ ਦਿਨਾਂ ਵਿੱਚ ਤਾਂ ਤੁਸੀਂ ਆਪਣੇ ਕਿਸੇ ਕੰਮ ਨੂੰ ਜਿਹਨੂੰ ਆਪਾਂ ਸ਼ੁਰੂ ਕੀਤਾ ਹੋਵੇ ਉਹਨੂੰ ਸਮਾਪਤ ਵੀ ਕਰ ਸਕਦੇ ਆ, ਕਿਉਂਕਿ ਦਿਨ ਵੱਡੇ ਆ। ਇਹ ਚੀਜ਼ਾਂ ਦਾ ਤੁਸੀਂ ਖਾਸ ਖਿਆਲ ਰੱਖਣਾ। ਪਰਮੇਸ਼ਰ ਨੇ ਕਿਵੇਂ ਦਿਨਾਂ ਦੀ ਲੰਬਾਈ ਵਧਾਈ ਹੋਈ ਆ, ਕਿਵੇਂ ਘਟਾਈ ਆ, ਉਹਦੇ ਪਿੱਛੇ ਕਾਰਨ ਹੁੰਦਾ ਕੋਈ, ਐਵੇਂ ਨਹੀਂ ਇਹ ਚੀਜ਼ਾਂ ਹੋ ਜਾਂਦੀਆਂ। ਤਾਂ ਇਹ ਮੇਰੀ ਗੱਲ ਜ਼ਰੂਰ ਤੁਸੀਂ ਭਾਈ ਇਹ ਮਨ ਦੇ ਵਿੱਚ ਵਸਾ ਲਿਓ ਵੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਪਿਆਰ ਵਿੱਚ ਆ ਕੇ ਸਾਨੂੰ ਆਹ ਦਿਨਾਂ 'ਚ ਤਾਂ ਬਾਣੀ ਜ਼ਰੂਰ ਪੜ੍ਹਨੀ ਚਾਹੀਦੀ ਆ। ਬਾਣੀ ਤਾਂ ਸਦਾ ਹੀ ਪੜ੍ਹਨੀ ਚਾਹੀਦੀ ਆ, ਪਰ ਆਹ ਦਿਨਾਂ ਵਿੱਚ ਤਾਂ ਜ਼ਰੂਰ ਸ੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਪੜ੍ਹੋ, ਉਹਦੀਆਂ ਵਿਸ਼ੇਸ਼ਤਾਈਆਂ ਬਹੁਤ ਨੇ। ਅੱਗੇ ਹੁਣ ਜੋ ਮੈਂ ਆਪ ਜੀ ਨੂੰ ਕਹਿਣਾ ਚਾਹੁੰਦਾ, ਉਹਦੇ ਲਈ ਅਸਲ ਦੇ ਵਿੱਚ ਆਪ ਜੀ ਨੂੰ ਜਾਣਾ ਪਵੇਗਾ ਸ੍ਰੀ ਅੰਮ੍ਰਿਤਸਰ ਸਿਫਤੀ ਦਾ ਘਰ, ਪ੍ਰਭ ਹਰਮੰਦਰ ਸੋਹਣਾ ਤਿਸ ਮੈਂ ਮਾਨਕ ਲਾਲ, ਸ੍ਰੀ ਹਰਮੰਦਰ ਸਾਹਿਬ ਦੀ ਪਾਵਨ ਧਰਤੀ ਤੇ। ਉਹ ਕਿਉਂ? ਕਿਉਂਕਿ ਜੂਨ 1984 ਵਿੱਚ ਜਿਹੜੇ ਸ਼ਹੀਦ ਹੋਏ ਆ, ਉਹਨਾਂ ਦੀ ਯਾਦਗਿਰੀ ਉੱਥੇ ਬਣ ਚੁੱਕੀ ਆ। ਹਰਮੰਦਰ ਸਾਹਿਬ ਜੀ ਦੇ ਬਿਲਕੁਲ ਸਾਹਮਣੇ ਸ੍ਰੀ ਅਕਾਲ ਤਖਤ ਸਾਹਿਬ ਆ। ਅਕਾਲ ਤਖਤ ਸਾਹਿਬ ਜੀ ਦੇ ਨਾਲ ਹੀ ਗੁਰੂ ਘਰ ਹੈ, ਉੱਥੇ ਆਪ ਜੀ ਪੁੱਛ ਸਕਦੇ ਹੋ ਗੁਰਮੁਖ ਪਿਆਰਿਓ। ਉੱਥੇ ਯਾਦਗਿਰੀ ਬਣੀ ਹੋਈ ਆ ਸਿੰਘਾਂ ਦੀ, ਸਾਰਿਆਂ ਦੀਆਂ ਤਸਵੀਰਾਂ ਲੱਗੀਆਂ ਨੇ। ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਉੱਪਰ ਜੋ ਗੋਲੀਆਂ ਮਾਰੀਆਂ ਸੀ ਸਰਕਾਰ ਨੇ ਸਮੇਂ ਦੀ ਨੇ, ਉਹਦਾ ਮਾਡਲ ਵੀ ਬਣਿਆ ਹੋਇਆ। ਤੇ ਜਿਹੜੇ ਜਿਹੜੇ ਸ਼ਹੀਦ ਸੰਤਾਂ ਮਹਾਂਪੁਰਖਾਂ ਦੇ ਨਾਲ ਸ਼ਹੀਦੀ ਪਾ ਗਏ ਉੱਥੇ, ਉਹਨਾਂ ਦੇ ਪਿੰਡ, ਉਹਨਾਂ ਦੀ ਉਮਰ ਵੀ ਲਿਖੀ ਹੋਈ ਆ। ਜਦੋਂ ਤੁਸੀਂ ਦਰਸ਼ਨ ਕਰੋਗੇ, ਜਿਵੇਂ ਕਿ ਅਜਾਇਬ ਘਰ ਆ, ਇੱਕ ਤਾਂ ਅਜਾਇਬ ਘਰ ਆ ਨਾ, ਇਹ ਥੋੜ੍ਹਾ ਹਟ ਕੇ ਅਜਾਇਬ ਘਰ ਦੇ ਨਾਲ ਇੱਧਰੋਂ ਗੁਰਮੁਖ ਪਿਆਰਿਓ ਅਕਾਲ ਤਖਤ ਸਾਹਿਬ ਜੀ ਦੇ ਬਿਲਕੁਲ ਸਾਹਮਣੇ ਤੇ ਜਿੱਥੇ ਨਿਸ਼ਾਨ ਸਾਹਿਬ ਲੱਗੇ ਹੋਏ ਆ, ਉੱਥੇ ਗੁਰਦੁਆਰਾ ਸਾਹਿਬ ਬਣਿਆ ਹੋਇਆ, ਉਹਦੇ ਵਿੱਚ ਇਹ ਯਾਦਗਿਰੀ ਬਣੀ ਹੋਈ ਆ। ਉੱਥੇ ਆਪ ਸੇਵਾਦਾਰਾਂ ਤੋਂ ਪੁੱਛ ਸਕਦੇ ਹੋ, ਉਹ ਆਪ ਜੀ ਨੂੰ ਦੱਸ ਦੇਣਗੇ। ਜ਼ਰੂਰ ਉੱਥੇ ਦਰਸ਼ਨ ਕਰਕੇ ਆਇਓ। ਇਹ ਦਿਨਾਂ ਵਿੱਚ ਹੀ ਕਿਉਂ? ਕਿਉਂਕਿ ਇਹਨਾਂ ਦਿਨਾਂ ਵਿੱਚ ਹੀ, ਇਹ ਮਹੀਨੇ ਵਿੱਚ ਹੀ ਜੋ ਜੂਨ 1984 ਦਾ ਘੱਲੂਘਾਰਾ ਵਾਪਰਿਆ, ਉੱਥੇ ਸਭ ਕੁਝ ਹੋਇਆ। ਹਰਿਮੰਦਰ ਸਾਹਿਬ 'ਤੇ ਹਮਲਾ ਹੋਇਆ, ਉੱਥੇ ਟੈਂਕ ਚਾੜ੍ਹੇ ਗਏ, ਤੋਪਾਂ ਦੇ ਗੋਲੇ ਸ੍ਰੀ ਅਕਾਲ ਤਖਤ ਸਾਹਿਬ ਜੀ 'ਤੇ ਮਾਰੇ ਗਏ, ਗੋਲੀਆਂ ਜਿਹੜੀਆਂ ਉਹ ਮਾਰੀਆਂ ਗਈਆਂ ਨਿਹੱਥੇ ਸਿੱਖਾਂ ਦੇ ਉੱਪਰ ਗੁਰਮੁਖ ਪਿਆਰਿਓ, ਸੰਗਤ ਉੱਪਰ, ਬੀਬੀਆਂ ਉੱਪਰ, ਬੱਚਿਆਂ ਉੱਪਰ। ਤਾਂ ਉਹ ਅਸੀਂ ਵੇਖਦੇ ਹਾਂ ਵੀ ਉਹ ਜਦੋਂ ਅਸੀਂ ਇਤਿਹਾਸ ਨੂੰ ਪੜ੍ਹਾਂਗੇ, ਆਪਣੇ ਬੱਚਿਆਂ ਨੂੰ ਦੱਸਾਂਗੇ, ਉਹਨਾਂ ਨੂੰ ਵੀ ਇਤਿਹਾਸ ਯਾਦ ਰਹੂਗਾ। ਜਿਹੜੀਆਂ ਕੌਮਾਂ ਆਪਣਾ ਇਤਿਹਾਸ ਭੁੱਲ ਜਾਂਦੀਆਂ ਨੇ, ਉਹ ਖਤਮ ਹੋ ਜਾਂਦੀਆਂ ਨੇ। ਤੇ ਅਸੀਂ ਆਪਣੀ ਆਉਣ ਵਾਲੀਆਂ ਪੀੜ੍ਹੀਆਂ ਨੂੰ, ਉਹਨਾਂ ਸਾਰਿਆਂ ਨੂੰ ਦੱਸਣਾ ਵੀ ਸਾਡੇ ਨਾਲ ਇਉਂ ਇਹ ਸਰਕਾਰ ਨੇ, ਹਕੂਮਤ ਨੇ ਕੀਤੀ ਸੀ ਕਿਸੇ ਵਕਤ, ਤੇ ਸੰਤਾਂ ਮਹਾਂਪੁਰਖਾਂ ਨੇ ਅੱਗੇ ਹੋ ਕੇ, ਉਹ ਗੁਰਮੁਖਿਆਂ ਨੇ, ਰੱਬ ਦੇ ਪਿਆਰਿਆਂ ਨੇ ਜਾਨ ਤਲੀ 'ਤੇ ਧਰ ਕੇ ਲੜ ਕੇ ਤੇ ਇਹ ਸ਼ਹੀਦੀਆਂ ਪਾਈਆਂ ਨੇ। ਉਹ ਕੌਣ ਸੀਗੇ, ਉਹਨਾਂ ਦੀਆਂ ਤਸਵੀਰਾਂ ਵੀ ਉੱਥੇ ਲੱਗੀਆਂ ਹੋਈਆਂ ਨੇ। ਬਹੁਤ ਆਪ ਜੀ ਭਾਵੁਕ ਭਾਵੇਂ ਹੋਵੋਗੇ ਜਾ ਕਰ, ਮੈਨੂੰ ਪਤਾ ਹੈ ਸਿੱਖ ਦੇ ਅੰਦਰ ਇਹ ਦਰਦ ਹੈ, ਹਰ ਇੱਕ ਸਿੱਖ ਦੇ ਅੰਦਰ ਦਰਦ ਹੈ। ਉੱਥੇ ਜਾ ਕੇ ਆਪ ਜੀ ਨੂੰ ਪਤਾ ਲੱਗੇਗਾ ਕੌਣ ਕੌਣ ਜਿਹੜੇ ਆ ਸ਼ਹੀਦ ਹੋ ਗਏ। ਤਾਂ ਇਹ ਉੱਥੇ ਦਰਸ਼ਨ ਕਰਨੇ ਇਹਨਾਂ ਦਿਨਾਂ ਵਿੱਚ ਬੜੇ ਜ਼ਰੂਰੀ ਹਨ ਜੀ। ਇਹ ਗੱਲ ਤੁਸੀਂ ਮੇਰੀ ਚੇਤੇ ਰੱਖਿਓ। ਇਹ ਨਾ ਭੁੱਲਣਯੋਗ ਤੇ ਨਾ ਬਖਸ਼ਣਯੋਗ ਸਾਕਾ ਸਾਡੇ ਨਾਲ ਹੋਇਆ ਸੀ, ਇਹਨੂੰ ਅਸੀਂ ਭੁੱਲ ਨਹੀਂ ਸਕਦੇ ਤੇ ਇਹ ਜਿਹੜੀਆਂ ਗਲਤੀਆਂ ਹੋਈਆਂ ਉਹਨਾਂ ਨੂੰ ਮਾਫ ਵੀ ਨਹੀਂ ਕੀਤਾ ਜਾ ਸਕਦਾ। ਇਹ ਨਾ ਬਖਸ਼ਣਯੋਗ ਤੇ ਨਾ ਭੁੱਲਣਯੋਗ ਹੈ। ਅਗਲੀ ਗੱਲ ਜਿਹੜੀ ਮੈਂ ਹੁਣ ਆਪ ਜੀ ਨੂੰ ਦੱਸਣੀ ਚਾਹੁੰਦਾ, ਉਹ ਇਹ ਹੈ ਕਿ ਇਹਨਾਂ ਦਿਨਾਂ ਦੇ ਵਿੱਚ ਅਸੀਂ ਜਿਹੜੇ ਵੀ ਸ਼ਹੀਦ ਹੋਏ ਆ, ਉਹਨਾਂ ਦੇ ਨਾਮ ਦਾ ਜਿਹੜਾ ਸਮਾਗਮ ਆ, ਉਹ ਪਿੰਡਾਂ ਪਿੰਡਾਂ ਵਿੱਚ ਜਾਂ ਅਰਦਾਸ ਬੇਨਤੀ, ਕੜਾਹ ਪ੍ਰਸ਼ਾਦ ਤਿਆਰ ਕਰਕੇ ਸੰਗਤ ਰੂਪ ਵਿੱਚ ਹੋ ਕੇ ਕਰਵਾ ਸਕਦੇ ਹਾਂ। ਇੰਨਾ ਹੀ ਨਹੀਂ, ਅਸੀਂ ਵਿਦਵਾਨਾਂ ਨੂੰ ਬੁਲਾ ਕੇ ਨਗਰਾਂ ਵਿੱਚ ਉਹਨਾਂ ਤੋਂ ਜੂਨ 1984 ਦੀ katha vichar ਵੀ ਸਰਵਣ ਕਰ ਸਕਦੇ ਹਾਂ। ਇਹਦੇ ਨਾਲ ਕੀ ਹੋਵੇਗਾ, ਉਹ ਸ਼ਹੀਦਾਂ ਦੀ ਯਾਦ ਵੀ ਆਪਾਂ ਮਨਾਵਾਂਗੇ ਤੇ ਉਹ ਫਿਰ ਨਾ ਇੱਕ ਚੇਤੇ ਰਹਿਣਾ ਬੜਾ ਜ਼ਰੂਰੀ ਆ ਵੀ ਸਾਡੇ ਨਾਲ ਇਉਂ ਹੋਇਆ ਸੀਗਾ।
ਇਹ ਚੀਜ਼ਾਂ ਮੈਂ ਪਹਿਲਾਂ ਵੀ ਕਹੀਆਂ ਵੀ ਨਾ ਭੁੱਲਣ ਯੋਗ ਆ ਤੇ ਨਾ ਬਖਸ਼ਣ ਯੋਗ ਆ। ਜਦੋਂ ਅਸੀਂ ਸਾਰੇ ਇਕੱਠੇ ਹੋ ਕੇ ਸਮਾਗਮ ਕਰਾਵਾਂਗੇ, ਇੱਕ ਤਾਂ ਸਾਡੇ ਸਿੱਖਾਂ ਦਾ ਭਾਈਚਾਰਾ ਆਪਸ ਵਿੱਚ ਪ੍ਰੇਮ ਵਧੇਗਾ। ਸਮਾਗਮ ਕਰਾਉਣ ਦੇ ਨਾਲ ਜਦੋਂ ਕੀਰਤਨੀਏ ਆਉਣਗੇ, ਢਾਡੀ ਸਾਹਿਬਾਨ ਆਉਣਗੇ, ਕਥਾਵਾਚਕ ਆਉਣਗੇ ਤੇ ਸਾਨੂੰ ਗਿਆਨ ਆਵੇਗਾ, ਗੁਰੂ ਦੇ ਇਤਿਹਾਸ ਬਾਰੇ ਪਤਾ ਲੱਗੇਗਾ। ਬਾਕੀ ਜਦੋਂ ਅਸੀਂ ਇਕੱਠੇ ਹੋ ਕੇ ਸਮਾਗਮ ਕਰਾਵਾਂਗੇ, ਸਾਡਾ ਭਾਈਚਾਰਾ ਵੀ ਵਧੇਗਾ, ਬਹੁਤ ਇਵੇਂ ਫਰਕ ਪਵੇਗਾ ਜੀ। ਪਹਿਲਾਂ ਪਹਿਲ ਪਿੰਡਾਂ ਨਗਰਾਂ ਵਿੱਚ ਬੜੇ ਸਮਾਗਮ ਹੁੰਦੇ ਹੁੰਦੇ ਸੀਗੇ। ਹੌਲੀ ਹੌਲੀ ਅਸੀਂ ਇੰਨੇ ਜ਼ਿਆਦਾ ਪਦਾਰਥਵਾਦੀ ਹੋ ਗਏ, ਆਪ ਮੁਹਾਰੇ ਹੋ ਗਏ, ਇਹ ਸਮਾਗਮ ਕਰਾਉਣੇ ਹੀ ਅਸੀਂ ਬੰਦ ਕਰ ਦਿੱਤੇ, ਜਿਸ ਕਰਕੇ ਨਾ ਅਸੀਂ ਬਹੁਤ ਸਿੱਖੀ ਤੋਂ ਦੂਰ ਚਲੇ ਗਏ ਹਾਂ। ਫਿਰ ਅਸੀਂ ਇਹ ਆਖਦੇ ਹਾਂ ਵੀ ਇਸ ਤਰ੍ਹਾਂ ਕਿਉਂ ਹੋ ਗਿਆ, ਸਾਡੇ ਨਾਲ ਇਸ ਤਰ੍ਹਾਂ ਕਿਉਂ ਹੁੰਦਾ। ਅਸਲ ਦੇ ਵਿੱਚ ਸਾਨੂੰ ਵੀ ਇੱਕ ਪਰਿਵਾਰ ਸਾਂਝ ਬਣਾਉਣੀ ਪਵੇਗੀ। ਸਮਾਗਮ ਕਰਾਉਣ ਸਮੇਂ ਇਹੀ ਤਾਂ ਹੁੰਦਾ, ਤਾਂ ਸਾਨੂੰ ਸਮਾਗਮ ਕਰਾਉਣੇ ਆਉਣੇ ਚਾਹੀਦੇ ਆ ਵੀ ਕਿਸ ਤਰ੍ਹਾਂ ਆਉਣਗੇ, ਜਦੋਂ ਆਪਾਂ ਕਰਾਂਗੇ ਸਮਾਗਮ ਫੇਰ ਹੀ ਆਉਣਗੇ ਨਾ। ਜਿਵੇਂ ਕਈ ਕੰਮ ਹੁੰਦੇ ਆ, ਕਰਨ ਦੇ ਨਾਲ ਹੀ ਉਹ ਆਉਂਦੇ ਹੁੰਦੇ ਆ। ਤਾਂ ਸਮਾਗਮ ਵੱਧ ਤੋਂ ਵੱਧ ਪਿੰਡਾਂ ਵਿੱਚ ਕਰਵਾਓ, ਇਹ ਸ਼ਹੀਦਾਂ ਦੇ ਹੀ ਦਿਨ ਆ। ਸ਼੍ਰੀ ਹਰਿਮੰਦਰ ਸਾਹਿਬ ਸ਼੍ਰੀ ਅੰਮ੍ਰਿਤਸਰ ਦੀ ਪਾਵਨ ਧਰਤੀ ਦੇ ਉੱਪਰ ਮਾਝੇ ਦੇ ਵਿੱਚ ਸਮਾਗਮ ਹੁੰਦੇ ਹਨ, ਪਰ ਕਈ ਇਲਾਕੇ ਆ ਉਹ ਬਿਲਕੁਲ ਭੁੱਲੇ ਹੋਏ ਆ, ਉਹ ਭੁੱਲੇ ਹੋਏ ਆ ਇਹਨਾਂ ਦਿਨਾਂ ਨੂੰ। ਪਰ ਉਹਨਾਂ ਨੂੰ ਵੀ ਭਾਈ ਆਪਣੇ ਜਿੱਥੇ ਜਿੱਥੇ ਸਿੱਖ ਵੱਸਦੇ ਆ, ਜਿੱਥੇ ਜਿੱਥੇ ਗੁਰਮੁਖ ਪਿਆਰੇ ਰਹਿੰਦੇ ਆ, ਉਹਨਾਂ ਨੂੰ ਬੇਨਤੀ ਆ ਭਾਈ ਜ਼ਰੂਰ ਇਹ ਬੇਨਤੀ ਮੰਨਿਓ। ਹੁਣ ਅਗਲੀ ਗੱਲ ਜਿਹੜੀ ਅਖੀਰਲੀ ਗੱਲ ਆ, ਉਹ ਵੀ ਮੈਂ ਆਪ ਜੀ ਨੂੰ ਦੱਸਣੀ ਚਾਹੁੰਦਾ ਵੀ ਆਹ ਜੋ ਮਹੀਨਾ ਹੈ, ਇਹ jeth da mahina, ਇਹ ਬਹੁਤ ਜ਼ਿਆਦਾ ਤਪਦਾ ਹੈ। ਆਪਾਂ ਸਾਰੇ ਜਾਣਦੇ ਹਾਂ ਗਰਮੀ ਬੜੀ ਹੁੰਦੀ ਆ। ਇਹਦੇ ਵਿੱਚ ਤੁਸੀਂ ਜਿੱਥੇ ਆਪਣਾ ਖਿਆਲ ਰੱਖਣਾ, ਉੱਥੇ ਬੱਚਿਆਂ ਦਾ ਵੀ ਖਿਆਲ ਰੱਖਣਾ, ਕਿਉਂਕਿ ਗਰਮੀ ਜਿਹੜੀ ਆ ਇਤਨੀ ਜ਼ਿਆਦਾ ਵੱਧ ਜਾਂਦੀ ਆ, ਜੇ ਬੱਚਿਆਂ ਦਾ ਖਿਆਲ ਨਾ ਰੱਖੀਏ ਉਹ ਬਿਮਾਰ ਹੋ ਜਾਂਦੇ ਆ। ਸਾਡੇ ਬੱਚੇ ਜਿਹੜੇ ਸਕੂਲ ਜਾਂਦੇ ਆ, ਉਹਨਾਂ ਨੂੰ ਤੁਸੀਂ ਸਵੇਰ ਵੇਲੇ ਖਾਣਾ ਖਵਾ ਕੇ ਜ਼ਰੂਰ ਸਕੂਲ ਵਿੱਚ ਭੇਜੋ, ਕਿਉਂਕਿ ਨਹੀਂ ਤਾਂ ਉਹਨਾਂ ਦੇ ਅੰਦਰ ਗਰਮੀ ਪੈ ਜਾਂਦੀ ਆ, ਚੱਕਰ ਆਉਂਦੇ ਆ, ਫਿਰ ਉਹਨਾਂ ਨੂੰ ਸਕੂਲ ਦੇ ਵਿੱਚ ਉਹਨਾਂ ਦਾ ਧਿਆਨ ਨਹੀਂ ਲੱਗੇਗਾ ਤੇ ਉਹ ਪੜ੍ਹਨਗੇ ਨਹੀਂ, ਪੜ੍ਹਨਗੇ ਨਹੀਂ ਤਾਂ ਪਾਸ ਕਿਸ ਤਰ੍ਹਾਂ ਹੋਣਗੇ। ਤਾਂ ਬਹੁਤ ਸਾਰੇ ਇਹੋ ਜਿਹੇ ਬੱਚੇ ਹੁੰਦੇ ਆ ਜਿਨ੍ਹਾਂ ਨੂੰ ਅਸੀਂ ਉਸੇ ਤਰ੍ਹਾਂ ਹੀ ਕਈ ਵਾਰੀ ਸਕੂਲ ਭੇਜ ਦਿੰਦੇ ਹਾਂ, ਜਾਂ ਬੱਚੇ ਜਿਹੜੇ ਆ ਕੁਝ ਖਾ ਕੇ ਨਹੀਂ ਜਾਂਦੇ, ਪਰ ਤੁਸੀਂ ਉਹਨਾਂ ਨੂੰ ਕੁਝ ਨਾ ਕੁਝ ਖਵਾ ਕੇ ਹੀ ਭੇਜਣਾ ਗਰਮੀ ਦੇ ਦਿਨਾਂ 'ਚ, ਕਿਉਂਕਿ ਜਦੋਂ ਬੱਚੇ ਫਿਰ ਬਿਮਾਰ ਹੋ ਜਾਂਦੇ ਆ, ਉਹ ਜਲਦੀ ਫਿਰ ਠੀਕ ਵੀ ਨਹੀਂ ਹੋ ਪਾਉਂਦੇ ਆਹ ਦਿਨਾਂ ਵਿੱਚ, ਕਿਉਂਕਿ ਗਰਮੀ ਇੰਨੀ ਵੱਧ ਜਾਂਦੀ ਆ। ਇਹਨਾਂ ਚੀਜ਼ਾਂ ਦਾ ਤੁਸੀਂ ਖਾਸ ਖਿਆਲ ਰੱਖੋ। ਬਾਕੀ ਮੈਂ ਜੋ ਤੁਹਾਨੂੰ ਕਹਿਣਾ ਸੀ, ਵੱਡੀ ਗੱਲ ਤਾਂ ਇਹੀ ਆ ਵੀ ਬਾਣੀ ਨਾਲ ਜੁੜੋ। ਹੁਣ ਜੇਠ ਦੇ ਮਹੀਨੇ ਬਹੁਤ ਸਾਰੇ ਲੰਘ ਚੁੱਕੇ ਹੋਣਗੇ, ਪਰ ਜਿਨ੍ਹਾਂ ਨੇ ਅਜੇ ਤੱਕ ਅੰਮ੍ਰਿਤ ਨਹੀਂ ਛਕਿਆ, ਉਹ ਭਾਈ ਜ਼ਰੂਰ ਧਿਆਨ ਦੇਣ ਇੱਧਰ, ਗੁਰੂ ਵਾਲੇ ਬਣੋ, ਕਿਉਂਕਿ ਆਹ ਦਿਨ ਤਾਂ ਸ਼ਹੀਦਾਂ ਦੇ ਦਿਨ ਆ। ਜਿਹੜੇ ਸ਼ਹੀਦ ਹੋ ਗਏ, ਉਹ ਗੁਰਮੁਖ ਪਿਆਰੇ ਮਰਜੀਵੜੇ, ਜਿਨ੍ਹਾਂ ਨੇ ਅੱਗੇ ਹੋ ਕੇ ਸ਼ਹੀਦੀਆਂ ਪਾਈਆਂ, ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਉੱਪਰ ਗੋਲੇ ਮਾਰੇ ਗਏ, ਬਹੁਤ ਕੁਝ ਹੋਇਆ। ਸਾਨੂੰ ਆਪਣੇ ਸਿੱਖਾਂ ਸਿੰਘਾਂ ਦੇ ਵੱਲ ਦੇਖਣਾ ਚਾਹੀਦਾ, ਨਾ ਕਿ ਇਹਨਾਂ ਦਿਨਾਂ ਦੇ ਵਿੱਚ ਸਾਨੂੰ ਹੋਰਾਂ ਚੀਜ਼ਾਂ ਪਾਸੇ ਧਿਆਨ ਹਟਾ ਕੇ ਇੱਧਰ ਆਉਣਾ ਚਾਹੀਦਾ। ਕਈ ਵਾਰੀ ਕੋਈ ਐਸੀਆਂ ਗੱਲਾਂ ਹੋ ਜਾਂਦੀਆਂ, ਫਿਲਮ ਆ ਜਾਂਦੀ ਆ, ਅਸੀਂ ਉਹਦੇ ਨਾਲ ਸਾਡੇ 'ਤੇ ਪ੍ਰਭਾਵ ਬਹੁਤ ਪੈ ਜਾਂਦਾ, ਗਾਣੇ ਆ ਜਾਂਦੇ ਆ, ਅਸੀਂ ਪ੍ਰਭਾਵ ਕਬੂਲਦੇ ਹਾਂ। ਪਰ ਸਾਡੇ ਨਾਲ ਇੰਨਾ ਕੁਝ ਹੋ ਗਿਆ, ਅਸੀਂ ਆਪਣੇ ਸਿੰਘਾਂ ਦਾ ਇਤਿਹਾਸ ਹੀ ਨਹੀਂ ਪੜ੍ਹਿਆ ਕਦੇ। ਸਾਡੇ 'ਤੇ ਉਹਨਾਂ ਚੀਜ਼ਾਂ ਦਾ ਪ੍ਰਭਾਵ ਕਿਉਂ ਨਹੀਂ ਪੈ ਰਿਹਾ, ਕਿੱਧਰ ਨੂੰ ਜਾ ਰਹੇ ਹਾਂ? ਇਹ ਇੱਕ ਸਵਾਲ ਆ ਤੁਹਾਡੇ ਜੀਵਨ 'ਤੇ, ਜ਼ਿੰਦਗੀ 'ਤੇ, ਵੀ ਤੁਸੀਂ ਕਿਹੜੀ ਕੌਮ ਸੀਗੀ, ਕਿਸ ਤਰ੍ਹਾਂ ਦੇ ਤੁਸੀਂ ਹੋ ਗਏ, ਕਿਉਂ ਹੋ ਗਏ? ਕਿਉਂਕਿ ਤੁਸੀਂ ਸੁਣਦੇ ਹੀ ਉਹਨਾਂ ਨੂੰ, ਤੁਸੀਂ ਹਮੇਸ਼ਾ ਸੁਣਿਆ ਹੀ ਉਹੋ ਜਿਹੇ ਲੋਕਾਂ ਨੂੰ ਆ, ਉਹੋ ਜਿਹਾ ਤੁਹਾਡਾ ਦਿਮਾਗ ਹੋ ਗਿਆ। ਇਹ ਮਨ ਐਸਾ ਜੈਸਾ ਸੇਵੈ ਤੈਸਾ ਹੋਵੈ। ਇਹ ਮਨ ਤਾਂ ਇਹੋ ਜਿਹਾ ਹੀ ਆ ਵੀ ਜਿਹੋ ਜਿਹਿਆਂ ਨੂੰ ਸੁਣੀ ਜਾਊਗਾ ਉਹੋ ਜਿਹਾ ਇਹਨੇ ਹੋਈ ਜਾਣਾ। ਤਾਂ ਕਲਯੁੱਗ ਦੇ ਜਿਹੜੇ ਲੋਕ ਆ ਉਹ ਅੱਜ ਦੇ, ਉਹ ਚੰਗੀਆਂ ਚੀਜ਼ਾਂ ਤਾਂ ਸੁਣਦੇ ਨਹੀਂ ਹੈਗੇ, ਉਹ ਮਾੜੀਆਂ ਚੀਜ਼ਾਂ, ਬੁਰੀਆਂ ਚੀਜ਼ਾਂ ਹੀ ਸੁਣੀ ਜਾਂਦੇ ਆ। ਇਸ ਕਰਕੇ ਉਹਨਾਂ ਦਾ ਇਹ ਸਭ ਕੁਝ ਖਰਾਬ ਹੋ ਗਿਆ, ਅੰਦਰ ਵੀ ਉਹਨਾਂ ਦਾ ਖਰਾਬ ਆ, ਬਾਹਰੀ ਜੀਵਨ ਵੀ ਉਹਨਾਂ ਦਾ ਬਰਬਾਦ ਆ, ਕਿਉਂਕਿ ਉਹ ਖਾਂਦੇ ਹੀ ਉੱਦਾਂ ਦਾ, ਖਾਣ ਪੀਣ ਹੀ ਉੱਦਾਂ ਦਾ ਕਰੀ ਜਾਂਦੇ ਆ। ਦਸਵੇਂ ਪਾਤਸ਼ਾਹ ਜੀ ਨੇ ਇਸ ਤਰ੍ਹਾਂ ਆਖਿਆ ਸੀ, ਕਲਯੁੱਗ ਦੇ ਵਿੱਚ ਲੋਕ ਜਿਹੜੇ ਆ ਉਹ ਮਾੜਾ ਭੋਜਨ ਖਾਣਗੇ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਰੇਹੜੀਆਂ 'ਤੇ ਵਿਕਦੀਆਂ ਨੇ, ਲੋਕ ਉਹੀ ਭੱਜ ਭੱਜ ਕੇ ਖਾਂਦੇ ਆ। ਇਸ ਕਰਕੇ ਲੋਕਾਂ ਦਾ ਬਹੁਤ ਜ਼ਿਆਦਾ ਜੀਵਨ ਪੱਧਰ ਡਿੱਗਿਆ ਹੋਇਆ, ਨਿੱਘਰਿਆ ਹੋਇਆ। ਤੁਸੀਂ ਭਾਈ ਆਪਣਾ ਜੀਵਨ ਇਸ ਤਰ੍ਹਾਂ ਨਹੀਂ ਬਣਾਉਣਾ, ਕਿਉਂਕਿ ਇਹਨਾਂ ਚੀਜ਼ਾਂ ਦਾ ਵੀ ਸਾਡੇ ਸਰੀਰ ਦੇ ਉੱਪਰ, ਮਨ ਦੇ ਉੱਪਰ ਬਹੁਤ ਅਸਰ ਪੈਂਦਾ ਵਾ। ਸਤਿਗੁਰੂ ਸੱਚੇ ਪਾਤਸ਼ਾਹ ਜੀ ਰਹਿਮਤ ਕਰਨ। ਆ ਜੋ ਮੈਂ ਤੁਹਾਨੂੰ 7 ਕੁ ਗੱਲਾਂ ਦੱਸੀਆਂ ਨੇ, ਤੁਸੀਂ ਜ਼ਰੂਰ ਆਹ ਮਹੀਨੇ ਵਿੱਚ ਕਰਕੇ ਦੇਖੋ। ਉਹ ਜਿਹੜੇ ਛੋਟੇ ਛੋਟੇ ਪੰਛੀ ਆਉਂਦੇ ਆ ਤੁਹਾਡੇ ਘਰੇ, ਆਸ ਲੈ ਕੇ ਆਉਂਦੇ ਆ, ਉਹ ਪਰਿੰਦੇ ਆਉਂਦੇ ਆ ਜਿਹੜੇ, ਉਹਨਾਂ ਦੇ ਮਨ 'ਚ ਆਸ ਹੁੰਦੀ ਆ ਵੀ ਆਹ ਘਰ ਵਿੱਚ ਜ਼ਰੂਰ ਕੁਝ ਨਾ ਕੁਝ ਹੋਵੇਗਾ, ਤੇ ਜਦੋਂ ਨਹੀਂ ਹੁੰਦਾ ਉਹ ਖਾਲੀ ਮੁੜ ਜਾਂਦੇ ਆ। ਰੱਬ ਦੀਆਂ ਖੁਸ਼ੀਆਂ ਤੁਸੀਂ ਕਿੱਥੋਂ ਲੈ ਲਵੋਗੇ ਗੁਰਮੁਖ ਪਿਆਰਿਓ? ਇਹ ਨਿੱਕੀਆਂ ਨਿੱਕੀਆਂ ਗੱਲਾਂ ਨੇ, ਇਹਨਾਂ ਵੱਲ ਧਿਆਨ ਦਿਓ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਉਹਨਾਂ ਦਾ ਸ਼ਹੀਦੀ ਪੁਰਬ ਵੀ ਅੱਗੇ ਨੇੜੇ ਆ ਰਿਹਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਉਹਨਾਂ ਨੂੰ ਚੇਤੇ ਜ਼ਰੂਰ ਕਰਕੇ ਭਾਈ ਇੱਕ ਪਾਠ ਸ੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਜ਼ਰੂਰ ਪੜ੍ਹੋ। ਜੇ ਤੁਸੀਂ ਸੰਪੂਰਨ ਨਹੀਂ ਪੜ੍ਹ ਸਕਦੇ, ਅੱਧਾ ਅੱਧਾ ਕਰਕੇ ਵੀ ਤੁਸੀਂ ਪਾਠ ਕਰ ਸਕਦੇ ਹੋ। 12 ਅਸ਼ਟਪਦੀਆਂ ਪਹਿਲੇ ਦਿਨ, ਫਿਰ ਅਗਲੇ ਦਿਨ 12 ਅਸ਼ਟਪਦੀਆਂ, ਇਸ ਤਰ੍ਹਾਂ ਪਾਠ ਵੀ ਸੰਪੂਰਨ ਕੀਤਾ ਜਾ ਸਕਦਾ ਹੈ। ਇਹਦੇ ਨਾਲ ਕੀ ਹੋਵੇਗਾ, ਰੋਜ਼ ਬਾਣੀ ਪੜ੍ਹੀ ਜਾਊਗੀ, ਤੁਹਾਨੂੰ ਬਾਣੀ ਕੰਠ ਵੀ ਹੋ ਜਾਊਗੀ, ਬਾਣੀ ਕੰਠ ਹੋ ਜਾਊਗੀ, ਹੋਰ ਬੰਦੇ ਨੂੰ ਕੀ ਚਾਹੀਦਾ? ਮੈਂ ਕਹਿ ਰਿਹਾ ਬਾਕੀ ਸਾਰੇ ਕੰਮ ਹੀ ਹੋ ਜਾਣੇ ਆ, ਸਭ ਕੁਝ ਹੋ ਜਾਣਾ। ਇੱਕ ਬੰਦਿਆ ਤੇਰੇ ਤੋਂ ਨਾਮ ਹੀ ਨਹੀਂ ਜਪਿਆ ਜਾਣਾ, ਰੱਬ ਦੀ ਇਬਾਦਤ ਹੀ ਨਹੀਂ ਤੇਰੇ ਤੋਂ ਹੋਣੀ, ਬਾਕੀ ਸਾਰੇ ਕੰਮ ਤੂੰ ਕਰ ਜਾਣੇ ਆ।
ਸੋ ਇਹ ਵਿਚਾਰਾਂ ਜਿਹੜੀਆਂ ਆਪ ਜੀ ਦੇ ਨਾਲ ਸਾਂਝੀਆਂ ਕੀਤੀਆਂ, ਸਤਿਗੁਰੂ ਸੱਚੇ ਪਾਤਸ਼ਾਹ ਰਹਿਮਤ ਕਰਨ, ਕੀਤੀ ਵਿਚਾਰ ਹਿਰਦਿਆਂ 'ਚ ਵਸੇ, ਗੁਰ ਸ਼ਬਦਾਂ ਦੀ ਕਮਾਈ ਕਰਕੇ ਉੱਚੇ ਸੁੱਚੇ ਜੀਵਨ ਵਾਲੇ ਅਸੀਂ ਵੀ ਬਣੀਏ। ਆਓ ਸਰਬੱਤ ਦੇ ਭਲੇ ਦੀ ਅਰਦਾਸ ਕਰੀਏ। ਆਪਾਂ ਆਪਣੇ ਲਈ ਤਾਂ ਸਾਰੇ ਹੀ ਮੰਗਦੇ ਆ, ਸਿੱਖ ਕੌਮ ਆ ਜਿਹੜੀ ਸਰਬੱਤ ਦੇ ਭਲੇ ਦੀ ਅਰਦਾਸ ਕਰਦੀ ਆ। ਆਓ ਜੀ ਸਾਰੇ ਜਾਣੇ ਰਲ ਕੇ ਆਖਣਾ ਕਰੀਏ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।